ਕਿਉਂਕਿ ਜਿੱਦਾਂ ਹੀ ਸਾਡਾ ਹਾਊਸ ਖਤਮ ਹੋਇਆ ਸੀਗਾ ਮਾਰਚ 2022 'ਚ, ਇੱਕੋ ਦਮ ਡੀਸੀ ਆਫਿਸ ਵੱਲੋਂ ਨਾ ਰੈੱਡ ਕਾਰਨਰ ਨੋਟਿਸ 'ਚ ਆ ਗਿਆ ਸੀ ਸਾਰਿਆਂ ਨੂੰ, ਕੌਂਸਲਰਸ ਨੂੰ। ਸਾਨੂੰ ਤਾਂ ਫੇਰ ਲੋਕਾਂ ਨੇ ਪਾਵਰ ਦਿੱਤੀ ਸੀ, 5 ਸਾਲ ਅਸੀਂ ਕੰਮ ਕੀਤਾ। ਕਈ ਸੀਨੀਅਰ ਕੌਂਸਲਰ ਹੈ, ਸ਼ਾਮ ਸੁੰਦਰ ਵੀਰ ਜੀ ਖੜੇ ਆ, ਬਲਕਾਰ ਵੀਰ ਜੀ ਖੜੇ ਆ, ਇਹ ਲੋਕ ਤਾਂ 5-5 6-6 ਵਾਰੀ ਦੇ ਕੌਂਸਲਰ ਹੈਗੇ ਆ ਤੇ ਇਹਨਾਂ ਦੀ ਮੋਹਰ ਨਹੀਂ ਲੱਗੇਗੀ। ਐਕਸ ਮੇਅਰ ਹੈ, ਐਕਸ ਸੀਨੀਅਰ ਡਿਪਟੀ ਮੇਅਰ ਹੈ, ਪਰ ਜਿਹੜੇ ਹਾਲੇ ਕਦੀ ਇਲੈਕਸ਼ਨ ਹੀ ਨਹੀਂ ਲੜੇ, ਉਹਨਾਂ ਦੀ ਮੋਹਰ ਕਾਗਜ਼ਾਂ ਦੇ ਉੱਪਰ ਦੇਖੀ ਜਾ ਰਹੀ ਹੈ।
ਤਿੰਨ ਵਾਰੀ ਆਪੋਜੀਸ਼ਨ 'ਚ, ਚਾਹੇ Akali Dal ਬੀਜੇਪੀ ਦੀ ਸਰਕਾਰ ਸੀ, ਅੱਜ ਤੱਕ ਕਦੀ ਨਹੀਂ ਹੋਇਆ। ਕਈ ਵਾਰੀ 6 ਮਹੀਨੇ ਲੇਟ ਹੋਇਆ, ਤੁਹਾਨੂੰ ਵੀ ਪਤਾ ਮੀਡੀਆ ਵਾਲੇ ਭਰਾ ਨੂੰ, ਕਈ ਵਾਰੀ 2 ਮਹੀਨੇ ਲੇਟ ਹੋਇਆ, ਕਈ ਵਾਰੀ 3 ਮਹੀਨੇ ਤੋਂ ਘੱਟ ਕਦੀ ਵੀ ਨਹੀਂ। ਅਸੀਂ ਸਰਕਾਰ ਨੂੰ, ਖਾਸ ਕਰ Bhagwant Mann ਜੀ ਕਹਿੰਦੇ ਮੈਂ ਲੋਕਾਂ ਦੀ ਸਰਕਾਰ ਹਾਂ, ਤਾਂ ਮੈਂ ਲੋਕਾਂ ਲਈ ਇਹ ਜੇ ਐਕਸ ਕੌਂਸਲ ਮੋਹਰ ਲਾ ਦੇਣਗੇ, ਗੁਨਾਹ ਕੀ ਹੋ ਜਾਏਗਾ? ਆਫਟਰ ਲੋਕਾਂ ਨੇ ਚੁਣਿਆ ਹੋਇਆ ਸੀ, ਤੁਸੀਂ ਇਲੈਕਸ਼ਨ ਕਰਾਓ, ਉਸ ਤੋਂ ਬਾਅਦ ਜਿੱਤੋ, ਜਿਹੜਾ ਜਿੱਤਦਾ ਬਿਲਕੁਲ ਉਹਨੂੰ ਪਾਵਰ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਐਕਸ ਨੂੰ ਉਦੋਂ ਖਤਮ ਕਰ ਦਿਓ। ਪਰ ਜਿੰਨੀ ਦੇਰ ਨਹੀਂ, ਉਨੀ ਦੇਰ ਤਾਂ ਐਕਸ ਕੌਂਸਲ ਨੂੰ ਇੰਨੀ ਪਾਵਰ ਹੋਣੀ ਚਾਹੀਦੀ ਹੈ।
ਕਾਰਪੋਰੇਸ਼ਨ ਦਾ ਰਜਿਸਟਰ ਹੈ, ਉੱਤੇ ਇੱਕ ਕੌਂਸਲਰ ਲਿਖਿਆ, ਇੱਕ ਐਮਸੀਐਲ ਦੇ ਆਫੀਸਰਸ ਨੇ ਸਾਈਨ ਕਰਨੇ ਆ। ਕੀ ਉਹ ਬੰਦਾ ਉੱਥੇ ਅਥਾਰਟੀ ਉਹਦੇ ਕੋਲ ਇੰਨੀ ਹੈਗੀ ਵੀ ਉਹ ਆਪਣੀ ਸਟੈਂਪ ਲਾਵੇ? ਕਾਰਪੋਰੇਸ਼ਨ ਦੇ ਰਜਿਸਟਰ ਤੇ ਉਹ ਰਿਸੀਵਿੰਗ ਕਿੱਦਾਂ ਲੈ ਸਕਦਾ ਆ? ਕਾਰਪੋਰੇਸ਼ਨ ਦੇ ਰਜਿਸਟਰ ਤੇ ਜਿਹੜੀ ਚੀਜ਼ ਕਿਸੇ ਨੂੰ ਦੇਣੀ ਹੈਗੀ ਆ, ਉਹ ਉਹਨਾਂ ਦਾ ਮੇਨਟੇਨ ਹੋ ਰਿਹਾ। ਇੰਨੀਆਂ ਲਾਈਟਾਂ LED ਲੱਗੀਆਂ ਹੈਗੀਆਂ ਪਿਛਲੇ 5 ਸਾਲਾਂ ਦੇ ਵਿੱਚ, ਕਿਸੇ ਕੌਂਸਲਰ ਨੇ ਉਸ ਰਜਿਸਟਰ ਤੇ ਸਾਈਨ ਕੀਤੇ ਆ? ਜੇ ਕੌਂਸਲਰ ਦਾ ਉੱਥੇ ਕਾਲਮ ਬਣਿਆ ਹੋਇਆ, ਤੁਸੀਂ ਸਾਰੇ ਰਜਿਸਟਰ ਪਿਛਲੇ 5 ਸਾਲ ਦੇ ਕਢਵਾ ਲਓ ਤੇ ਹੁਣ ਦੇ ਕਢਵਾ ਲਓ, ਤਾਂ ਵੀ ਉਹ ਕਿਸੇ ਡਿਪਾਰਟਮੈਂਟ ਰਜਿਸਟਰ ਤੇ ਕਿਸੇ ਪੇਪਰ ਤੇ ਆਪਣੇ ਸਾਈਨ ਨਹੀਂ ਕਰ ਸਕਦਾ, ਆਪਣੀ ਸਟੈਂਪ ਨਹੀਂ ਲਾ ਸਕਦਾ। ਮੇਰਾ ਦੂਸਰਾ ਇਸ਼ੂ ਸੀ ਕੈਂਸਰ ਸੈਸ ਲਗਾਉਣ ਦਾ। 2022 ਦੀ ਨੋਟੀਫਿਕੇਸ਼ਨ 2013 ਤੋਂ ਸਾਰੇ ਲੁਧਿਆਣੇ ਵਾਸੀਆਂ ਦੇ ਉੱਪਰ ਲਗਾਤਾ। ਕਿਉਂ ਲਗਾਤਾ? ਜੇ ਲਾਈਟਾਂ ਕਿਤੇ ਜਗ ਰਹੀਆਂ ਤਾਂ ਜਗ ਹੀ ਰਹੀਆਂ, ਜੇ ਕਿਤੇ ਬੁਝੀਆਂ ਹੋਈਆਂ ਤਾਂ ਬੁਝੀਆਂ ਹੀ ਹੋਈਆਂ ਹੈਗੀਆਂ। ਕਿਤੇ ਕੂੜੇ ਦੇ ਢੇਰ ਹਰ ਜਗ੍ਹਾ ਇੰਨੇ ਇੰਨੇ ਪਏ ਆ। ਇੱਕ ਬਾਰਿਸ਼ ਆਂਦੀ ਹੈ, ਤੁਹਾਡੇ ਘਰਾਂ ਦੇ ਅੰਦਰ ਤੱਕ ਪਾਣੀ ਚਲਾ ਜਾਂਦਾ ਹੈਗਾ ਆ।
ਕਾਂਗਰਸ ਪਾਰਟੀ ਦੇ ਨੁਮਾਇੰਦੇ ਅੱਜ ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਨੇ ਤੇ Aam Aadmi ਪਾਰਟੀ ਦੇ ਨੁਮਾਇੰਦਿਆਂ ਦੇ ਉੱਤੇ ਵੱਡੇ ਐਲੀਗੇਸ਼ਨ ਲਗਾ ਰਹੇ ਨੇ। ਕਾਰਪੋਰੇਸ਼ਨ ਦੇ ਉੱਤੇ ਜੋ ਸਰਕਾਰੀ ਰਿਕਾਰਡ ਦੇ ਉੱਤੇ Aam Aadmi ਪਾਰਟੀ ਦੇ ਨੁਮਾਇੰਦੇ ਦੀ ਮੋਹਰ ਲੱਗੀ ਹੋਣ ਨੂੰ ਲੈ ਕੇ ਇਹ ਸਾਰਾ ਮਾਮਲਾ ਭਖਿਆ ਵਾ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਧਰਮ ਪਤਨੀ ਮਮਤਾ ਆਸ਼ੂ ਜੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕੌਂਸਲਰ, ਸਾਬਕਾ ਕੌਂਸਲਰ ਰਹੇ ਹੋ, ਐਮਸੀਐਲ ਦੇ ਕਾਗਜ਼ਾਂ ਦੇ ਉੱਤੇ Aam Aadmi ਪਾਰਟੀ ਦੀ ਮੋਹਰ ਨੂੰ ਤੁਸੀਂ ਉਜਾਗਰ ਕੀਤਾ ਸੀ, ਕੀ ਮਾਮਲਾ ਵਾ?
ਮੇਰੇ ਨਾਲੋਂ ਬੈਟਰ ਤੁਸੀਂ ਲੋਕ ਸਾਰੇ ਜਾਣਦੇ ਹੋ ਮੀਡੀਆ ਵਾਲੇ ਕਿ ਜਿਹੜਾ ਬੰਦਾ ਇਲੈਕਟ ਹੀ ਨਹੀਂ ਹੋਇਆ, ਅਸੀਂ ਲੋਕ ਤਾਂ ਸਾਰਾ ਰੌਲਾ ਪਾ ਰਹੇ ਹਾਂ ਹਰੇਕ ਪਾਰਟੀ ਵਾਲੇ ਵੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਇਲੈਕਸ਼ਨ ਹੋਏ ਨਹੀਂ। ਤੇ ਜਿਹੜਾ ਗਵਰਨਮੈਂਟ ਡਾਕੂਮੈਂਟ ਹੈ, ਜਿਹੜਾ ਕਾਰਪੋਰੇਸ਼ਨ ਦਾ ਰਜਿਸਟਰ ਹੈ, ਉਹਦੇ ਤੇ ਕੌਂਸਲਰ ਦੀ ਮੋਹਰ ਲੱਗੀ ਹੋਵੇ, ਇੱਕ ਸੋ ਕਾਲਡ ਸੈਲਫ ਡਿਕਲੇਅਰ ਕੌਂਸਲਰ ਦੀ, ਸੋ ਉਹਦੀ ਜਾਂਚ ਕਰਨੀ ਤਾਂ ਬਣਦੀ ਹੈ, ਕਿਉਂਕਿ ਜਿੱਦਾਂ ਹੀ ਸਾਡਾ ਹਾਊਸ ਖਤਮ ਹੋਇਆ ਸੀਗਾ ਮਾਰਚ 2022 'ਚ, ਇੱਕੋ ਦਮ ਡੀਸੀ ਆਫਿਸ ਵੱਲੋਂ ਨਾ ਰੈੱਡ ਕਾਰਨਰ ਨੋਟਿਸ 'ਚ ਆ ਗਿਆ ਸੀ ਸਾਰਿਆਂ ਨੂੰ, ਕੌਂਸਲਰਸ ਨੂੰ, ਕਿ ਤੁਸੀਂ ਆਪਣੀ ਮੋਹਰ ਦਾ ਯੂਜ਼ ਨਹੀਂ ਕਰ ਸਕਦੇ, ਤੁਸੀਂ ਐਕਸ ਕੌਂਸਲਰ ਹੋ ਗਏ ਹੋ। ਸਾਨੂੰ ਤਾਂ ਫੇਰ ਲੋਕਾਂ ਨੇ ਪਾਵਰ ਦਿੱਤੀ ਸੀ, 5 ਸਾਲ ਅਸੀਂ ਕੰਮ ਕੀਤਾ। ਕਈ ਸੀਨੀਅਰ ਕੌਂਸਲਰ ਹੈ, ਸ਼ਾਮ ਸੁੰਦਰ ਵੀਰ ਜੀ ਖੜੇ ਆ, ਬਲਕਾਰ ਵੀਰ ਜੀ ਖੜੇ ਆ, ਇਹ ਲੋਕ ਤਾਂ 5-5 6-6 ਵਾਰੀ ਦੇ ਕੌਂਸਲਰ ਹੈਗੇ ਆ ਤੇ ਇਹਨਾਂ ਦੀ ਮੋਹਰ ਨਹੀਂ ਲੱਗੇਗੀ। ਐਕਸ ਮੇਅਰ ਹੈ, ਐਕਸ ਸੀਨੀਅਰ ਡਿਪਟੀ ਮੇਅਰ ਹੈ, ਪਰ ਜਿਹੜੇ ਹਾਲੇ ਕਦੀ ਇਲੈਕਸ਼ਨ ਹੀ ਨਹੀਂ ਲੜੇ, ਉਹਨਾਂ ਦੀ ਮੋਹਰ ਕਾਗਜ਼ਾਂ ਦੇ ਉੱਪਰ ਦੇਖੀ ਜਾ ਰਹੀ ਹੈ।
ਕਿਹਨਾਂ ਦੀ ਮੋਹਰ ਲੱਗੀ, ਕਿਹਨਾਂ ਦੀ ਮੋਹਰ ਲੱਗੀ ਹੋਈ ਸੀ?
ਇਹ ਤੁਹਾਨੂੰ ਦੇ ਦਾਂਗੇ ਪੇਪਰ, ਤੁਸੀਂ ਦੇਖ ਲੈਣਾ।
ਤਾਂ ਸਾਬਕਾ ਮੇਅਰ ਸਾਡੇ ਨਾਲ ਮੌਜੂਦ ਨੇ। ਮੇਅਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ 5 ਸਾਲ ਤੁਸੀਂ ਨਗਰ ਨਿਗਮ ਦੇ ਹੈੱਡ ਰਹੇ ਹੋ, ਜਿਹੜਾ ਇਹ ਮਾਮਲਾ ਉਜਾਗਰ ਹੋਇਆ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਾਨੂੰਨ ਦੇ ਮੁਤਾਬਿਕ ਕੀ ਹੈਗਾ?
ਇਹ ਬਿਲਕੁਲ ਗਲਤ ਹੈ। ਦੇਖੋ, ਚੁਣੇ ਹੋਏ ਨੁਮਾਇੰਦਾ ਚਾਹੇ ਐਮਐਲਏ ਹੈ ਕੋਈ, ਬਿਲਕੁਲ ਲਾ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ। ਅੱਜ ਤੱਕ ਹਿਸਟਰੀ 'ਚ ਨਹੀਂ, ਅਸੀਂ 6 ਵਾਰੀ ਸ਼ਾਮ ਸੁੰਦਰ ਮਲਹੋਤਰਾ ਜੀ ਕੌਂਸਲ ਬਣੇ, ਮੈਂ 5 ਵਾਰੀ ਰਿਹਾ, 3 ਵਾਰੀ ਆਪੋਜੀਸ਼ਨ 'ਚ, ਚਾਹੇ Akali Dal ਬੀਜੇਪੀ ਦੀ ਸਰਕਾਰ ਸੀ, ਅੱਜ ਤੱਕ ਕਦੀ ਨਹੀਂ ਹੋਇਆ। ਕਈ ਵਾਰੀ 6 ਮਹੀਨੇ ਲੇਟ ਹੋਇਆ, ਤੁਹਾਨੂੰ ਵੀ ਪਤਾ ਮੀਡੀਆ ਵਾਲੇ ਭਰਾ ਨੂੰ, ਕਈ ਵਾਰੀ 2 ਮਹੀਨੇ ਲੇਟ ਹੋਇਆ, ਕਈ ਵਾਰੀ 3 ਮਹੀਨੇ ਤੋਂ ਘੱਟ ਕਦੀ ਵੀ ਨਹੀਂ। ਔਰ 3 ਮਹੀਨੇ ਕਦੀ ਇਹ ਪਾਵਰ ਨਹੀਂ ਸੀ ਕੋਈ। ਐਕਸ ਕੌਂਸਲ ਜਿਹੜਾ ਹੁੰਦਾ ਸੀ ਉਹ ਕੋਲ ਪਾਵਰ ਹੁੰਦੀ ਸੀ। ਮੈਂ ਮਿਸਾਲ ਇੱਕ ਛੋਟੀ ਜਿਹੀ ਦੇਣਾ, ਢੰਡਾਰੀ ਤੱਕ ਕੌਂਸਟੀਚੁਐਂਸੀ ਪੈਂਦੀ ਹੈ ਭੋਲਾ ਗਰੇਵਾਲ ਐਮਐਲਏ ਸਾਹਿਬ ਜੀ ਦੀ, ਉਹਨਾਂ ਦਾ ਟਿੱਬਾ ਰੋਡ ਤੇ ਆਫਿਸ ਆ। ਢੰਡਾਰੀਓਂ ਇੱਕ ਲੇਡੀਜ਼ ਬਜ਼ੁਰਗ ਜਾਏ ਉੱਥੇ ਮੋਹਰ ਲਵਾਉਣ ਤੇ ਉੱਥੇ ਇੱਕ ਢੰਡਾਰੀ ਐਕਸ ਕੌਂਸਲ ਬੈਠਾ ਆ, ਉਹ ਕਿਉਂ ਨਾ ਉਹਦੀ ਮੋਹਰ ਲਾਏ? ਜਿਹੜੀ ਇਹ ਗਲਤ ਗੱਲ ਹੋ ਰਹੀ ਹੈ। ਅਸੀਂ ਸਰਕਾਰ ਨੂੰ, ਖਾਸ ਕਰ Bhagwant Mann ਜੀ ਕਹਿੰਦੇ ਮੈਂ ਲੋਕਾਂ ਦੀ ਸਰਕਾਰ, ਤਾਂ ਫਿਰ ਲੋਕਾਂ ਲਈ ਇਹ ਜੇ ਐਕਸ ਕੌਂਸਲ ਮੋਹਰ ਲਾ ਦੇਣਗੇ ਗੁਨਾਹ ਕੀ ਹੋ ਜਾਏਗਾ? ਮੈਂ ਇਹੀ ਅੱਜ ਡੀਸੀ ਮੈਮੋਰੰਡਮ ਦੇਣਾ ਹੈ ਮੈਡਮ ਨੂੰ ਉੱਤੇ ਸੀ।
ਤੁਹਾਨੂੰ ਆਬਜੈਕਸ਼ਨ ਇਸ ਚੀਜ਼ ਦੀ ਹੈ ਕਿ ਸਾਬਕਾ ਕੌਂਸਲਰਾਂ ਦੀ ਮੋਹਰਾਂ ਲੱਗਣੀਆਂ ਬੰਦ ਕਰਵਾਈਆਂ ਕਿ ਜਿਹੜੀ ਮੋਹਰ ਜਿਹੜੇ ਇਹਨਾਂ ਦੇ ਨੁਮਾਇੰਦੇ ਲਗਾ ਰਹੇ ਆ ਉਹਨਾਂ ਦੇ ਆਬਜੈਕਸ਼ਨ?
ਉਹਦੇ ਦੋਨਾਂ ਉਹਦੇ ਤੇ ਵੀ ਬਹੁਤ ਵੱਡਾ ਆਬਜੈਕਸ਼ਨ। ਕਿਉਂ ਸਾਬਕਾ ਕੌਂਸਲ ਕਿਉਂ ਨਹੀਂ ਲਾ ਸਕਦਾ? ਆਫਟਰ ਲੋਕਾਂ ਨੇ ਚੁਣਿਆ ਹੋਇਆ ਸੀ, ਤੁਸੀਂ ਇਲੈਕਸ਼ਨ ਕਰਾਓ, ਉਸ ਤੋਂ ਬਾਅਦ ਜਿੱਤੋ, ਜਿਹੜਾ ਜਿੱਤਦਾ ਬਿਲਕੁਲ ਉਹਨੂੰ ਪਾਵਰ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਐਕਸ ਨੂੰ ਉਦੋਂ ਖਤਮ ਕਰ ਦਿਓ, ਪਰ ਜਿੰਨੀ ਦੇਰ ਨਹੀਂ ਉਨੀ ਦੇਰ ਤਾਂ ਐਕਸ ਕੌਂਸਲ ਨੂੰ ਇੰਨੀ ਪਾਵਰ ਹੋਣੀ ਚਾਹੀਦੀ ਹੈ। ਇਹੀ ਅੱਜ ਅਸੀਂ ਮੈਮੋਰੰਡਮ ਦੇਣਾ।
ਤਾਂ ਤੁਸੀਂ ਕਿਹਾ ਕਿ ਕੌਂਸਲਰ ਦੀ ਮੋਹਰ ਲੱਗੀ ਹੋਈ ਆ, ਪਰ ਉਹ ਨੁਮਾਇੰਦੇ ਕਹਿੰਦੇ ਨੇ ਜਿਨ੍ਹਾਂ ਦੀ ਮੋਹਰ ਲੱਗੀ ਹੋਈ ਆ, ਉਹ ਕਹਿੰਦੇ ਨੇ ਕਿ ਕੌਂਸਲਰ ਕਾਰਪੋਰੇਸ਼ਨ ਦੇ ਰਿਕਾਰਡ ਵਾਲੇ ਪੇਪਰ ਦੇ ਉੱਤੇ ਛਪਿਆ, ਇੱਕ ਪਾਸੇ ਐਮਸੀਐਲ ਛਪਿਆ ਹੋਇਆ, ਇੱਕ ਪਾਸੇ ਕੌਂਸਲਰ ਛਪਿਆ। ਉਹਨਾਂ ਵੱਲੋਂ ਕੌਂਸਲਰ ਵਰਡ ਆਪਣੀ ਮੋਹਰ ਦੇ ਵਿੱਚ ਨਹੀਂ ਇਸਤੇਮਾਲ ਕੀਤਾ ਗਿਆ, ਉਹ ਸਿਰਫ ਉਹਨਾਂ ਨੇ ਆਪਣੇ ਨਾਮ ਤੇ ਫੋਨ ਨੰਬਰ ਦੀ ਮੋਹਰ ਲਾਈ ਹੈ।
ਚਲੋ ਤੁਹਾਡੀ ਗੱਲ ਨੂੰ ਵੀ ਮੰਨ ਲੈਂਦੇ ਆ ਵੀ ਉਹਨਾਂ ਨੇ ਇਹ ਵਰਜਨ ਦਿੱਤਾ ਵੀ ਕੌਂਸਲਰ ਕਾਰਪੋਰੇਸ਼ਨ ਦੇ ਰਿਕਾਰਡ ਤੇ ਛਪਿਆ ਹੋਇਆ, ਕੀ ਫਿਰ ਉਹ ਐਲੀਜੀਬਲ ਹੈ ਉੱਥੇ ਸਟੈਂਪ ਲਗਾਉਣ ਲਈ ਆਪਣੀ?
ਕਾਰਪੋਰੇਸ਼ਨ ਦਾ ਰਜਿਸਟਰ ਹੈ, ਉੱਤੇ ਇੱਕ ਕੌਂਸਲਰ ਲਿਖਿਆ, ਇੱਕ MCL ਦੇ ਆਫੀਸਰਸ ਨੇ ਸਾਈਨ ਕਰਨੇ ਆ। ਕੀ ਉਹ ਬੰਦਾ ਉੱਥੇ ਅਥਾਰਟੀ ਉਹਦੇ ਕੋਲ ਇੰਨੀ ਹੈਗੀ ਵੀ ਉਹ ਆਪਣੀ ਸਟੈਂਪ ਲਾਵੇ? ਲਿਖ ਕੇ ਵਾਰਡ, ਆਪਣਾ ਨਾਮ, ਉਹਦੇ ਉੱਪਰ ਆਮ ਆਦਮੀ ਪਾਰਟੀ, ਪੂਰੀ ਸਟੈਂਪ ਬਣੀ ਹੋਈ ਹੈਗੀ ਹੈ। ਮੈਂ ਤੁਹਾਨੂੰ ਦਿਖਾ ਵੀ ਦਊਂਗੀ। ਕੀ ਉਹ ਐਲੀਜੀਬਲ ਹੈ ਕੌਂਸਲਰ ਦਾ ਜਿਹੜਾ ਕਾਲਮ ਬਣਿਆ ਹੋਇਆ ਉੱਤੇ ਸਟੈਂਪ ਲਗਾਉਣ ਲਈ?
ਉਹਨਾਂ ਨੇ ਕਿਹਾ ਕਿ ਸਿਰਫ ਲਾਈਟਾਂ ਆਈਆਂ ਸੀ, ਲੱਗੀਆਂ ਲਾਈਟਾਂ, ਇਲਾਕੇ ਦੇ ਵਿੱਚ ਲੋਕਾਂ ਦੀ ਜ਼ਰੂਰਤ ਸੀਗੀ, ਉਹਦੀ ਰਿਸੀਵਿੰਗ ਕੀਤੀ ਹੈ ਕਿ ਇਹ ਜਗ੍ਹਾ ਤੇ ਲਗਾਈ ਹੈ, ਬਸ ਉਹਦਾ ਵੇਰਵਾ ਦਿੱਤਾ ਵਾ।
ਤੇ ਫਿਰ ਉਹ ਪਲੇਨ ਪੇਪਰ ਹੁੰਦਾ, ਉਹ ਲੈ ਸਕਦਾ? ਕਾਰਪੋਰੇਸ਼ਨ ਦੇ ਰਜਿਸਟਰ ਤੇ ਉਹ ਰਿਸੀਵਿੰਗ ਕਿੱਦਾਂ ਲੈ ਸਕਦਾ ਆ? ਕਾਰਪੋਰੇਸ਼ਨ ਦੇ ਰਜਿਸਟਰ ਤੇ ਜਿਹੜੀ ਚੀਜ਼ ਕਿਸੇ ਨੂੰ ਦੇਣੀ ਹੈਗੀ ਆ, ਉਹ ਉਹਨਾਂ ਦਾ ਮੇਨਟੇਨ ਹੋ ਰਿਹਾ। ਜੋ ਉੱਥੇ ਲਾਈਨਮੈਨ ਦੇ ਸਰਕਾਰੀ ਰਿਕਾਰਡ ਹੈ, ਉੱਥੇ ਲਾਈਨਮੈਨ ਦੇ ਸਾਈਨ ਹੋਣੇ, ਉੱਥੇ ਜੇਈ ਦੇ ਹੋਣੇ, ਉੱਥੇ ਐਸਡੀਓ ਦੇ ਹੋਣੇ, ਉੱਥੇ ਐਕਸੀਅਨ ਲਾਈਟ ਦੇ ਹੋਣੇ।
ਸਰਕਾਰੀ ਰਿਕਾਰਡ ਤੇ ਮਤਲਬ।
ਅੱਜ ਤੱਕ ਮੇਰੇ ਤੋਂ ਸੀਨੀਅਰ ਐਨੇ ਕਾਉਂਸਲਰ ਖੜੇ ਆ, ਕਿਸੇ ਨੂੰ ਪੁੱਛ ਲਓ, ਐਨੀਆਂ ਲਾਈਟਾਂ LED ਲੱਗੀਆਂ ਹੈਗੀਆਂ ਪਿਛਲੇ 5 ਸਾਲਾਂ ਦੇ ਵਿੱਚ, ਕਿਸੇ ਕਾਉਂਸਲਰ ਨੇ ਉਸ ਰਜਿਸਟਰ ਤੇ ਸਾਈਨ ਕੀਤੇ ਆ? ਜੇ ਕਾਉਂਸਲਰ ਦਾ ਉੱਥੇ ਕਾਲਮ ਬਣਿਆ ਹੋਇਆ, ਤੁਸੀਂ ਸਾਰੇ ਰਜਿਸਟਰ ਪਿਛਲੇ 5 ਸਾਲ ਦੇ ਕਢਵਾ ਲਓ ਤੇ ਹੁਣ ਦੇ ਕਢਵਾ ਲਓ, ਕਦੀ ਕਿਸੇ ਕਾਉਂਸਲਰ ਦੇ ਸਾਈਨ ਉੱਥੇ ਮਿਲੇ ਆ? ਈਵਨ ਸਾਡੇ ਹਾਊਸ ਦੇ ਵਿੱਚ ਜੇ ਕੋਈ ਕਾਉਂਸਲਰ ਕਿਸੇ ਕਮੇਟੀ ਦਾ ਮੈਂਬਰ ਨਹੀਂ ਹੈਗਾ, ਤਾਂ ਵੀ ਉਹ ਕਿਸੇ ਡਿਪਾਰਟਮੈਂਟ ਰਜਿਸਟਰ ਤੇ, ਕਿਸੇ ਪੇਪਰ ਤੇ ਆਪਣੇ ਸਾਈਨ ਨਹੀਂ ਕਰ ਸਕਦਾ, ਆਪਣੀ ਸਟੈਂਪ ਨਹੀਂ ਲਾ ਸਕਦਾ, ਅੰਟਿਲ ਅਨਲੈਸ ਹਾਊਸ ਨੇ ਉਹਨੂੰ ਅਥਾਰਟੀ ਦਿੱਤੀ ਹੋਵੇ ਕਿ ਤੁਸੀਂ ਇੱਥੇ ਆਪਣੀ ਅਟੈਸਟੇਸ਼ਨ ਕਰ ਸਕਦੇ।
ਤਾਂ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਬਗੈਰ ਇਲੈਕਟ ਹੋਏ ਇਲੈਕਟਿਡ ਕੌਂਸਲਰ ਦੀ ਪਾਵਰਾਂ ਦਾ ਇਸਤੇਮਾਲ ਕਰ ਰਹੇ ਨੇ?
ਕਰ ਰਹੇ ਹੈ ਔਰ ਕਾਰਪੋਰੇਸ਼ਨ ਔਰ ਸਰਕਾਰ ਕਰਵਾ ਰਹੀ ਹੈ ਔਰ ਆਪਣੀ ਪਾਵਰਾਂ ਦਾ ਹਰ ਕੋਈ ਦੁਰਉਪਯੋਗ ਕਰ ਰਿਹਾ। ਮੇਰਾ ਦੂਸਰਾ ਇਸ਼ੂ ਸੀ ਕੈਂਸਰ ਸੈਸ ਲਗਾਉਣ ਦਾ। 2022 ਦੀ ਨੋਟੀਫਿਕੇਸ਼ਨ 2013 ਤੋਂ ਸਾਰੇ ਲੁਧਿਆਣੇ ਵਾਸੀਆਂ ਦੇ ਉੱਪਰ ਲਗਾਤਾ। ਕਿਉਂ ਲਗਾਤਾ?
ਪਿਛਲੇ 9 ਸਾਲ ਦਾ।
ਹਾਂ, ਜਦੋਂ ਇੱਕ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਲਾਗੂ ਹੈ, ਸਾਡੀਆਂ ਪੰਜ ਕਾਰਪੋਰੇਸ਼ਨਾਂ ਆ, ਲੁਧਿਆਣਾ, ਜਲੰਧਰ, ਬਠਿੰਡਾ ਔਰ ਅੰਮ੍ਰਿਤਸਰ, ਪੰਜਾਬ, ਪਟਿਆਲਾ, ਬਾਕੀ ਸਾਰੇ 'ਚ ਕਿਤੇ ਨਹੀਂ ਹੈਗਾ। ਤੇ ਅਸੀਂ ਲੁਧਿਆਣੇ ਵਾਲੇ, ਮਤਲਬ ਕਿ ਇਹਨਾਂ ਨੇ ਸੋਚਿਆ ਹੋਇਆ ਵੀ ਜਿੰਨਾ ਪੈਸਾ ਹੈ ਇਕੱਠਾ ਕਰ ਲਓ, ਆਪਣੀ ਜੇਬਾਂ ਦੇ ਵਿੱਚ ਪਾ ਲਓ।
ਤਾਂ ਲੁਧਿਆਣੇ ਵਾਸਤੇ ਵੱਖਰੇ ਕਾਨੂੰਨ, ਨਗਰ ਨਿਗਮ ਵਾਸਤੇ ਇੱਕ ਵੱਖਰੇ ਕਾਨੂੰਨ ਚੱਲ ਰਹੇ ਨੇ।
ਅਸੀਂ ਕਿਉਂ ਦੇਈਏ? ਬਿਲਕੁਲ ਵੱਖਰੇ ਚੱਲ ਰਹੇ ਆ ਔਰ Bhagwant Mann ਸਾਹਿਬ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੂੰ ਸੋਚਣਾ ਪਏਗਾ। ਜਿਹੜੀ ਲੁਧਿਆਣੇ ਦੀ ਜਿੰਨੀ ਕਾਰਪੋਰੇਸ਼ਨ ਹੈ, ਮੈਡਮ ਵੀ 15 ਦਿਨ ਰਹੇ ਹੈਗੇ ਆ ਅਥਾਰਟੀ, ਇਹ ਵੀ 10 ਦਿਨ ਵੀ 15 ਦਿਨਾਂ 'ਚ ਇਹਨਾਂ ਨੂੰ ਕਿਤੇ ਸਫਾਈ ਦਿਖੀ? ਜੇ ਲਾਈਟਾਂ ਕਿਤੇ ਜਗ ਰਹੀਆਂ ਤਾਂ ਜਗ ਹੀ ਰਹੀਆਂ, ਜੇ ਕਿਤੇ ਬੁਝੀਆਂ ਹੋਈਆਂ ਤਾਂ ਬੁਝੀਆਂ ਹੀ ਹੋਈਆਂ ਹੈਗੀਆਂ। ਕਿਤੇ ਕੂੜੇ ਦੇ ਢੇਰ ਹਰ ਜਗ੍ਹਾ ਇੰਨੇ ਇੰਨੇ ਪਏ ਆ। ਇੱਕ ਬਾਰਿਸ਼ ਆਂਦੀ ਹੈ, ਤੁਹਾਡੇ ਘਰਾਂ ਦੇ ਅੰਦਰ ਤੱਕ ਪਾਣੀ ਚਲਾ ਜਾਂਦਾ ਹੈਗਾ ਆ। ਜਿੰਨੇ ਪਾਰਕ ਹੈ, ਉਹਨਾਂ ਦੇ ਵਿੱਚ ਇੰਨਾ ਇੰਨਾ ਘਾਹ ਖੜਾ ਹੈ, ਮੱਛਰਾਂ ਦੀ ਭਰਮਾਰ ਹੋਈ ਹੋਈ ਹੈ। ਮੈਂ ਪਿਛਲੇ ਹਫਤੇ ਇੱਕ ਵੀਡੀਓ ਪਾਈ ਸੀਗੀ ਨਿਊ ਮਾਡਲ ਟਾਊਨ ਰੋਡ ਦੀ, ਜਿਹੜੀ ਸ਼ਮਸ਼ਾਨ ਘਾਟ ਵਾਲੀ ਰੋਡ ਹੈ। ਸ਼ਾਇਦ ਉੱਥੋਂ ਸਾਰੇ ਲੋਕ ਨਿਕਲਦੇ ਆ, ਅਫਸਰ ਵੀ ਨਿਕਲਦੇ ਹੋਣੇ, ਐਮਐਲਏ ਸਾਹਿਬ ਵੀ ਨਿਕਲਦੇ ਹੋਣੇ ਤੇ ਬਾਕੀ ਵੀ ਨਿਕਲਦੇ ਹੋਣੇ। ਅੱਜ ਤੱਕ ਉੱਥੋਂ ਹਲੇ ਕੂੜਾ ਨਹੀਂ ਚੁੱਕਿਆ ਗਿਆ। ਇਹ ਕਾਰਗੁਜ਼ਾਰੀ ਆ ਸਾਡੇ ਕਮਿਸ਼ਨ।
ਤਾਂ ਅੱਜ ਹੁਣ ਡਿਪਟੀ ਕਮਿਸ਼ਨਰ ਆਫਿਸ ਆਇਓ, ਕੀ
ਅਸੀਂ ਜਾ ਆਈਏ, ਬਾਅਦ ਚੋਂ ਆ ਕੇ ਬਾਕੀ ਗੱਲ ਕਰਦੇ।
ਮੈਮੋਰੈਂਡਮ ਦੇਣ ਆਇਓ?
ਬਿਲਕੁਲ ਬਿਲਕੁਲ।
ਜੀ ਬਿਲਕੁਲ, ਇਹ ਸੀਗੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਉੱਤੇ ਵੱਡੇ ਸਵਾਲ ਖੜੇ ਕਰ ਰਹੇ ਨੇ। ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਬਗੈਰ ਇਲੈਕਟ ਹੋਏ ਇਲੈਕਟਿਕ ਕੌਂਸਲਰ ਦੀ ਪਾਵਰਾਂ ਦਾ ਇਸਤੇਮਾਲ ਕਰ ਰਹੇ ਨੇ ਤੇ ਪ੍ਰਸ਼ਾਸਨ ਉਹਨਾਂ ਨੂੰ ਇਹ ਪਾਵਰਾਂ ਦਾ ਇਸਤੇਮਾਲ ਕਰਨ ਦੀ ਇਜਾਜ਼ਤ ਦੇ ਰਿਹਾ, ਜਿਸ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਨੂੰ ਮੈਮੋਰੈਂਡਮ ਦੇਣ ਵਾਸਤੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਮੀਤ ਦੇ ਨਾਲ ਵਿਵੇਕ ਟਾਲ, Charcha TV, Ludhiana.